ਮੁੜ ਕੇ ਯੂਸਫ ਵਿੱਚ ਕੁਝ ਪੁੱਛਣ ਦੱਸਣ ਦੀ ਹਿੰਮਤ ਨਾ ਰਹੀ। ਦਵਾਈ ਦੀਆਂ ਪੁੜੀਆਂ ਲੈ ਕੇ ਉਹ ਪੈਰ ਧੂੰਦਾ ਘਰ ਆ ਪਹੁੰਚਿਆ। ਯੂਸਫ ਦਾ ਉਤਰਿਆ ਹੋਇਆ ਚਿਹਰਾ ਵੇਖ ਕੇ ਨਸੀਰਾਂ ਨੇ ਘਬਰਾ ਕੇ ਪੁੱਛਿਆ, ਕਿਉਂ? ਅੱਲਾ ਅੱਗੇ ਦੁਆ ਕਰੋ। ਉਹਨਾਂ ਦਵਾਈ ਨਹੀਂ ਦਿੱਤੀ? ਦਿੱਤੀ ਨੇ, ਆਂਹਦੇ ਸੀ ਛੇਤੀ ਤਕੜਾ ਹੋ ਜਾਵੇਗਾ। ਯੂਸਫ ਦੀ ਆਵਾਜ਼ ਵਿੱਚ ਉਤਸ਼ਾਹ ਨਹੀਂ ਸੀ। ਇਹ ਵੇਖ ਕੇ ਨਸੀਰਾਂ ਦਾ ਦਿਲ ਵੀ ਅੰਦਰੋਂ ਢਹਿ ਗਿਆ ਸੀ। ਉਹ ਸ਼ਰੀਫ ਦੇ ਨਾਲ ਲੰਮੀ ਪੈ ਕੇ ਕਮਲਿਆਂ ਵਾਂਗ ਉਹਨੂੰ ਚੁੰਮੀ ਜਾ ਰਹੀ ਸੀ। ਉਹਦਾ ਜੀ ਉੱਚੀ ਉੱਚੀ ਤਾਹੀਂ ਮਾਰਨ ਨੂੰ ਕਰ ਰਿਹਾ ਸੀ, ਪਰ ਉਹ ਇਹ ਬੇਸ਼ਗਨੀ ਕਿਵੇਂ ਕਰ ਸਕਦੀ ਸੀ? ਉਹ ਮਾਂ ਸੀ। ਭਾਵੇਂ ਉਹਨੇ ਕਿਸੇ ਵੀ ਬਾਲ ਨੂੰ ਜਨਮ ਨਹੀਂ ਸੀ ਦਿੱਤਾ, ਫਿਰ ਵੀ ਉਹ ਮਾਂ ਸੀ। ਜਿਉਂ-ਜਿਉਂ ਇਲਾਜ ਕਰਦੇ ਗਏ, ਸ਼ਰੀਫ ਦਾ ਤਾਪ ਵੱਧਦਾ ਹੀ ਗਿਆ। ਤਪੀ ਹੋਈ ਲੋਅ ਵਾਂਗ ਉਹਦੇ ਪਿੰਡੇ 'ਚੋਂ ਸੇਕ ਆਉਂਦਾ, ਮੁੱਠੀਆਂ ਭਰਨ ਵਾਲੇ ਦਾ ਹੱਥ ਤਪਣ ਲੱਗ ਪੈਂਦਾ। ਯੂਸਫ ਵੀ ਕਿਸੇ ਵੇਲੇ ਤੰਗ ਆ ਕੇ ਆਰਾਮ ਕਰਨ ਵਾਸਤੇ ਜਰਾ ਪਸਿੱਤਾ ਮੰਜੀ ਤੇ ਜਾ ਲੰਮਾ ਪੈਂਦਾ, ਪਰ ਨਸੀਰਾਂ ਉਹ ਮਾਂ ਸੀ। ਉਹ ਕਿਸੇ ਵੇਲੇ ਵੀ ਪੁੱਤਰ ਦੀ ਮੰਜੀ ਨਾ ਛੱਡਦੀ। ਜੇ ਬੈਠੀ ਨੱਪਦੀ ਘੁੱਟਦੀ ਦਾ ਸਰੀਰ ਭੈੜਾ ਪੈ ਜਾਂਦਾ ਤਾਂ ਉਹਦੇ ਨਾਲ ਹੀ ਲੰਮੀ ਪੈ ਕੇ ਲੱਕ ਸਿੱਧਾ ਕਰ ਲੈਂਦੀ। ਸ਼ਰੀਫ ਬੇਹੋਸ਼ੀ ਵਿੱਚ ਡਰ ਕੇ ਬਰੜਾਉਣ ਲੱਗ ਪੈਂਦਾ ਤਾਂ ਨਸੀਰਾਂ ਉਹਨੂੰ ਕਲੇਜੇ ਨਾਲ ਘੁੱਟ ਕੇ ਚੁੰਮਣ ਲੱਗ ਪੈਂਦੀ। ਉਹ ਬੱਚੇ ਨੂੰ ਆਪਣੇ ਸੀਨੇ ਵਿੱਚ ਲੁਕਾ ਲੈਣਾ ਚਾਹੁੰਦੀ ਸੀ, ਜਿੱਥੇ ਮੌਤ ਦੀ ਭੈੜੀ ਨਜ਼ਰ ਉਸ ਤੇ ਪੈ ਨਾ ਸਕੇ। ਜਿਉਂ-ਜਿਉਂ ਰੋਗੀ ਦੀ ਹਾਲਤ ਵਿਗੜਦੀ ਗਈ, ਨਸੀਰਾਂ ਦਾ ਦਿਲ ਢਹਿੰਦਾ ਗਿਆ। ਉਹ ਅੰਨ੍ਹੀ ਹੋਈ ਅੰਦਰ ਬਾਹਰ ਕੱਖੀਂ ਪਲਾਹੀਂ ਹੱਥ ਮਾਰਦੀ। ਉਹ ਰਾਹੇ ਰਾਹ ਲੰਘਦੇ ਰਾਹੀਆਂ ਦੇ ਪੈਰੀਂ ਹੱਥ ਲਾ ਲਾ ਵਾਸਤੇ ਪਾਉਂਦੀ, ਅੱਲਾ ਅੱਗੇ ਦੁਆ ਕਰੋ, ਭਲਾ ਕਿਸੇ ਦੀ ਮੰਨ ਕੇ ਉਹ ਮੇਰੇ ਬੱਚੇ ਦੀ ਜਾਨ ਬਖਸ਼ ਦੇਵੇ। ਮੇਰੇ ਬੱਚੇ ਨੂੰ ਕੁਛ ਹੋ ਗਿਆ ਤਾਂ ਮੈਂ ਮਰ ਜਾਵਾਂਗੀ। ਬੱਚਿਆਂ ਪਿੱਛੋਂ ਕਦੇ ਕੋਈ ਮਾਂ ਜਿਉਂਦੀ ਰਹੀ ਏ? ਕੋਈ ਰੱਖ ਲਓ ਮੇਰੇ ਬੱਚੇ ਨੂੰ, ਹਾਏ ਮੇਰਾ ਲਾਲ। ਮੌਤ ਲੋਕਾਂ ਦੇ ਹਾੜੇ ਸੁਣਨ ਲੱਗੇ ਤਾਂ ਉਹ ਸੰਸਾਰ ਦੀ ਮਰਿਆਦਾ ਕਿਵੇਂ ਕਾਇਮ ਰੱਖ ਸਕੇ? ਉਸ ਦਾ ਚੱਕਰ ਸਦਾ ਆਪਣੀ ਚਾਲੇ ਚੱਲਦਾ ਰਹੇਗਾ। ਜੇ ਪੁੱਤਰ ਕੋਲੋਂ ਮਾਂ ਖੋਹੰਦਿਆਂ ਉਹਨੂੰ ਤਰਸ ਨਹੀਂ ਸੀ ਆਇਆ, ਤਾਂ ਮਾਂ ਕੋਲੋਂ ਪੁੱਤਰ ਖੋਹੰਦਿਆਂ ਕਦੋਂ ਆਉਣ ਲੱਗਾ ਹੈ? ਤਾਪ ਚੜ੍ਹੇ ਤੋਂ ਪੂਰੇ 10ਵੇਂ ਦਿਨ ਸ਼ਰੀਫ ਨੇ ਪ੍ਰਾਣ ਤਿਆਗ ਦਿੱਤੇ। ਜਿਸ ਹੋਣੀ ਤੋਂ ਨਸੀਰਾਂ ਡਰਦੀ ਸੀ, ਉਹ ਵਾਪਰ ਕੇ ਰਹੀ। ਉਹ ਪੁੱਤਰ ਦੀ ਲੋਥ ਉੱਤੇ ਪਈ ਚੀਕਾਂ ਮਾਰ ਰਹੀ ਸੀ। ਉਹ ਬੱਚੇ ਦਾ ਮੂੰਹ ਚੁੰਮਦੀ, ਸਿਰ ਪਲੋਸਦੀ, ਹਲੂਣ ਹਲੂਣ ਕੇ ਜਗਾਉਂਦੀ, ਪਰ ਜਿਹੜੀ ਮਿੱਠੀ ਨੀਂਦ ਉਹ ਸੌਂ ਗਿਆ ਸੀ, ਉਸ ਤੋਂ ਕਦੇ ਕੋਈ ਜਾਗਿਆ ਨਹੀਂ। 10 ਦਿਨ ਪਹਿਲਾਂ ਜਿਸ ਘਰ ਵਿੱਚ ਚੁਫੇਰੇ ਹਾਸਾ ਡੁੱਲਦਾ ਰਹਿੰਦਾ ਸੀ, ਉਹ ਚੀਕਾਂ ਪੁਕਾਰਾਂ ਸੁਣ ਕੇ ਕੁਰਲਾ ਉੱਠਿਆ। ਜੰਤੇ ਤੇ ਬਰਕਤੇ ਸ਼ਰੀਫ ਦੀ ਬਿਮਾਰੀ ਦੀ ਖ਼ਬਰ ਸੁਣ ਕੇ 4-5 ਦਿਨਾਂ ਤੋਂ ਆਈਆਂ ਹੋਈਆਂ ਸਨ। ਅੰਤ ਵੇਲੇ ਬਾਕੀ ਸਾਕ ਸੰਬੰਧੀ ਵੀ ਆ ਪਹੁੰਚੇ। ਅੰਤਮ ਮਿਲਣੀ ਤੋਂ ਅਣਵਾਂਝ ਰਹਿਣ ਤੇ ਕਿਸੇ ਦਾ ਪਿਆਰ ਮੰਨਦਾ ਸੀ ਭਲਾ? ਸਾਰੇ ਮਿੱਤਰ ਪਿਆਰੇ ਨੂੰ ਵਿਦਿਆ ਕਰਨ ਵਾਸਤੇ ਹੰਝੂਆਂ ਦੇ ਟੋਏ ਲੈ ਕੇ ਆ ਹਾਜ਼ਰ ਹੋਏ।
ਸ਼ਰੀਫ ਨੂੰ ਅੰਤਮ ਇਸ਼ਨਾਨ ਕਰਾ ਕੇ ਕਬਰਾਂ ਵੱਲ ਲੈ ਤੁਰੇ ਤਾਂ ਨਸੀਰਾਂ ਨੇ ਪਿੱਟ-ਪਿੱਟ ਕੇ ਗੱਲ੍ਹਾਂ ਤੇ ਛਾਤੀਆਂ ਵਿੱਚੋਂ ਲਹੂ ਕੱਢ ਲਿਆ। ਉਹਨੇ ਸਿਰ ਦੇ ਵਾਲ ਖੋਹ ਘੱਤੇ। ਉਹਦੇ ਵੈਣ ਸੁਣ ਕੇ ਪੱਥਰ ਦਿਲਾਂ ਦਾ ਵੀ ਰੋਣ ਨਿਕਲ ਗਿਆ। ਮੌਲਵੀ ਉਹਨੂੰ ਚੁੱਪ ਕਰਾਉਣ ਵਾਸਤੇ ਮਜ਼ਹਬ ਦਾ ਆਸਰਾ ਲੈ ਕੇ ਕਹਿੰਦਾ ਕਿ ਇਸਲਾਮ ਵਿੱਚ ਰੋਣਾ ਮਨ੍ਹਾ ਹੈ, ਪਰ ਨਸੀਰਾਂ ਨੂੰ ਇਸਲਾਮੀ ਸ਼ਰ੍ਹਾ ਨਾਲ ਕੀ? ਉਹ ਮਾਂ ਸੀ ਤੇ ਉਹਦਾ ਮਜ਼ਹਬ ਉਹਦੇ ਬੱਚੇ ਸਨ। ਯੂਸਫ ਵੀ ਅੰਦਰੇ ਅੰਦਰ ਰੋ ਰਿਹਾ ਸੀ। ਕਦੇ ਉਹਦੀ ਧਾਹ ਉੱਚੀ ਨਿਕਲ ਜਾਂਦੀ ਤਾਂ ਉਹ ਢਹਿੰਦੇ ਦਿਲ ਨੂੰ ਸਬਰ ਦਾ ਠੁੰਮਣਾ ਦੇ ਕੇ ਖਿਲਾਰਨ ਦਾ ਯਤਨ ਕਰਦਾ। ਜਿਸ ਬੱਚੇ ਦਾ ਮੂੰਹ ਧੋਂਦੇ ਮਾਪੇ ਥੱਕਦੇ ਨਹੀਂ ਸਨ, ਉਹਨੂੰ ਆਪਣੇ ਹੱਥੀਂ ਮਿੱਟੀ ਵਿੱਚ ਦੱਬ ਆਏ। ਕਬਰ ਦੀ ਮਿੱਟੀ ਹੱਥਾਂ ਨਾਲ ਥਾਪੜ ਕੇ ਉੱਤੇ ਪਾਣੀ ਤਰੌਂਕ ਦਿੱਤਾ। ਯੂਸਫ ਨੇ ਲਾਗਿਓਂ ਪਾਸਿਓਂ ਟੁੱਟੇ ਹੋਏ ਬੱਬਰ ਇਕੱਠੇ ਕਰਕੇ ਕਬਰ ਦੀ ਰਾਖੀ ਵਾਸਤੇ ਉਦਾਲੇ ਲਾ ਦਿੱਤੇ। ਪੁੱਤਰ ਦੀ ਕਬਰ ਤੇ ਆਖਰੀ ਧਾਹ ਮਾਰ ਕੇ ਉਹ ਪਿਛਾਂਹ ਮੁੜਨ ਲੱਗੇ ਤਾਂ ਸੂਬਾ ਮਰਾਸਣ ਨੇ ਕਿਹਾ, ਵੇਖੋ ਨਾ, ਸ਼ਰੀਫ ਚੰਗੇ ਵਾਰ ਨਹੀਂ ਮਰਿਆ, ਇਹਨੂੰ ਪੰਚਕਾਂ ਲੱਗ ਗਈਆਂ ਨੇ। ਚਾਲੀਏ ਤੱਕ ਇਹਦੀ ਕਬਰ ਠਾਰਦੇ ਰਹੋ, ਭਲਾ ਪਿੰਡ ਉੱਤੇ ਠੰਡ ਰੱਖੇ ਤਾਂ। ਸਵੇਰੇ ਸ਼ਾਮ ਆ ਕੇ ਪਾਣੀ ਦਾ ਮੱਗਾ ਭਰ ਕੇ ਤਰੌਂਕ ਗਏ। ਪਿੰਡੋਂ ਚੜ੍ਹਦੇ ਪਾਸੇ ਭਾਈ ਬਹਿਲੋਲ ਦਾ ਇਤਿਹਾਸਕ ਗੁਰਦੁਆਰਾ ਤੇ ਸਰੋਵਰ ਸੀ। ਉਸ ਦੇ ਨਾਲ ਹੀ ਗਾਡੀ ਰਾਹ ਜਾਂਦਾ ਸੀ। ਇਸੇ ਰਾਹ ਉੱਤੇ ਗੁਰਦੁਆਰੇ ਤੋਂ ਅਗਲੇ ਪਾਸੇ ਮੁਸਲਮਾਨਾਂ ਦੀਆਂ ਕਬਰਾਂ ਸਨ। ਦੋਵੇਂ ਵੇਲੇ ਨਸੀਰਾਂ ਉਸ ਸਰੋਵਰ ਤੋਂ ਪਾਣੀ ਦਾ ਮੱਗਾ ਭਰ ਕੇ ਸ਼ਰੀਫ ਦੀ ਕਬਰ ਠਾਰਨ ਵਾਸਤੇ ਜਾਂਦੀ। ਜਾਂਦੀ ਆਉਂਦੀ ਉਹ ਸਾਰੇ ਰਾਹ ਪੁੱਤਰ ਨੂੰ ਆਵਾਜ਼ਾਂ ਮਾਰਦੀ ਜਾਂਦੀ। ਲੋਕੀ ਉਹਨੂੰ ਬਥੇਰਾ ਸਮਝਾਉਂਦੇ, ਪਰ ਉਹਦੇ ਦਿਲ ਨੂੰ ਧੀਰਜ ਕਿੱਥੇ? ਉਹ ਮਾਂ ਸੀ। ਨਸੀਰਾਂ ਪੂਰੇ 40 ਦਿਨ ਸ਼ਰੀਫ ਦੀ ਕਬਰ ਠਾਰਦੀ ਰਹੀ, ਪਰ ਉਹਦੇ ਆਪਣੇ ਦਿਲ ਨੂੰ ਸ਼ਾਂਤੀ ਨਸੀਬ ਨਾ ਹੋਈ। ਸ਼ਾਮ ਨੂੰ ਰਹਿਮਤ ਪੜ੍ਹ ਕੇ ਘਰ ਆਉਂਦਾ ਤਾਂ ਨਸੀਰਾਂ ਉਹਨੂੰ ਪੁੱਛਦੀ, ਪੁੱਤ ਕੱਲਾ ਆਇਆ ਏਂ, ਵੱਡਾ ਵੀਰ ਕਿੱਥੇ ਈ? ਉਹ ਬਾਬੇ ਭਾਈ ਬੋਲਲ ਕੋਲ ਖੇਡਦਾ ਏ, ਆਂਹਦਾ ਏ ਅਗਲੇ ਸਾਲ ਆਵਾਂਗਾ। 7 ਸਾਲ ਦਾ ਰਹਿਮਤ ਭੋਲੇ ਭਾਅ ਕਹਿ ਦਿੰਦਾ। ਕਿਸੇ ਵੀ ਮਾਂ ਦਾ ਬੱਚਾ ਛੋਟੀ ਉਮਰੇ ਮਰ ਜਾਏ ਤਾਂ ਉਹ ਦਿਲ ਨੂੰ ਵਰਚਾਉਣ ਵਾਸਤੇ ਇਹਾ ਕਿਹਾ ਕਰਦੀ ਸੀ। ਮਾਵਾਂ ਕੋਲੋਂ ਸੁਣ-ਸੁਣ ਕੇ ਅਯਾਣਿਆਂ ਵੀ ਇਹਾ ਖਿਆਲ ਪੱਕਾ ਕਰ ਲਿਆ ਸੀ ਕਿ ਮਰਨ ਵਾਲੇ ਮੁੰਡੇ ਭਾਈ ਬਹਿਲੋਲ ਖੇਡਦੇ ਰਹਿੰਦੇ ਹਨ ਤੇ ਅਗਲੇ ਸਾਲ ਨਵਾਂ ਰੂਪ ਧਾਰ ਕੇ ਫੇਰ ਪਹਿਲੇ ਮਾਪਿਆਂ ਦੇ ਘਰ ਆ ਜਨਮਦੇ ਹਨ। ਚਾਚਾ, ਹੁਣ ਸ਼ਰੀਫ ਕਿੱਥੋਂ ਨਹਾਉਂਦਾ ਹੋਵੇਗਾ? ਹੁਣ ਤਾਂ ਮਾਂ ਕਦੇ ਨਹੀਂ ਉਹਨੂੰ ਪਾਣੀ ਦਾ ਮੱਗਾ ਦੇਣ ਗਈ। ਇੱਕ ਰਾਤੀਂ ਸੌਣ ਲੱਗਿਆਂ ਰਹਿਮਤ ਨੇ ਯੂਸਫ ਨੂੰ ਪੁੱਛਿਆ। ਉਹ ਆਂਹਦਾ ਸੀ, ਮਾਂ ਤੂੰ ਹੁਣ ਬੁੱਢੜੀ ਹੋ ਗਈ ਏਂ, ਹੁਣ ਤੂੰ ਪਾਣੀ ਲੈ ਕੇ ਨਾ ਆਇਆ ਕਰ। ਰਹਿਮਤ ਜੁਆਨ ਹੋਵੇਗਾ ਤਾਂ ਆਪੇ ਉਹ ਪਾਣੀ ਦੇ ਜਾਇਆ ਕਰੇਗਾ। ਯੂਸਫ ਨੇ ਬਿਨਾਂ ਸੋਚੇ ਸਮਝੇ ਕਹਿ ਦਿੱਤਾ। ਮਾਂ ਹੁਣ ਬੁੱਢੜੀ ਹੋ ਗਈ ਏ? ਹਾਂ। ਉਹਤੋਂ ਹੁਣ ਪਾਣੀ ਦਾ ਮੱਗਾ ਨਹੀਂ ਚੁੱਕਿਆ ਜਾਂਦਾ? ਨਹੀਂ। ਮੈਂ ਕਦੋਂ ਜੁਆਨ ਹੋਵਾਂਗਾ? ਛੇਤੀ ਹੀ ਹੋ ਜਾਵੇਂਗਾ। ਓਨਾ ਚਿਰ ਸ਼ਰੀਫ ਕਿੱਥੋਂ ਨਹਾਵੇਗਾ?
ਓਨਾ ਚਿਰ? ਓਨਾ ਚਿਰ ਉਹ ਆਪੇ ਪਾਣੀ ਲੈ ਜਾਇਆ ਕਰੇਗਾ। ਰਹਿਮਤ ਨੇ ਅੱਗੋਂ ਕੋਈ ਉੱਤਰ ਨਾ ਦਿੱਤਾ। ਆਪਣੇ ਦਿਲ ਵਿੱਚ ਉਹ ਬਹੁਤ ਚਿਰ ਸੋਚਦਾ ਰਿਹਾ, ਸ਼ਰੀਫ ਆਪਣੇ ਆਪ ਪਾਣੀ ਲੈਣ ਨਹੀਂ ਆ ਸਕਦਾ। ਉਹਨੂੰ ਤਾਂ ਅਸੀਂ ਕਬਰ ਵਿੱਚ ਦੱਬ ਆਏ ਸਾਂ, ਫਿਰ ਉਹ ਨਹਾਉਂਦਾ ਕਿੱਥੋਂ ਹੋਵੇਗਾ? ਪੰਡਤਾਂ ਦੇ ਪ੍ਰਚਾਰੇ ਹੋਏ ਦਕਿਆਨੂਸੀ ਖਿਆਲ ਬੱਚੇ ਦੇ ਦਿਮਾਗ ਵਿੱਚ ਚੱਕਰ ਲਗਾ ਰਹੇ ਸਨ। ਇੰਨੇ ਨੂੰ ਨਸੀਰਾਂ ਨੇ ਵੀ ਚੌਂਕਾ ਭਾਂਡਾ ਸਾਂਭ ਕੇ ਆਪਣਾ ਮੰਜਾ ਵਿਛਾਇਆ। ਰਹਿਮਤ ਯੂਸਫ ਨਾਲੋਂ ਉੱਠ ਕੇ ਨਸੀਰਾਂ ਨਾਲ ਜਾ ਪਿਆ। ਉਹ ਹਮੇਸ਼ਾ ਉਸੇ ਨਾਲ ਸੌਂਦਾ ਹੁੰਦਾ ਸੀ। ਉਹਨੇ ਨਸੀਰਾਂ ਦੇ ਗਲ ਵਿੱਚ ਬਾਹੀਂ ਪਾ ਕੇ ਪੁੱਛਿਆ, ਮਾਂ, ਮੈਂ ਭਲਕੇ ਜਵਾਨ ਹੋ ਜਾਵਾਂਗਾ? ਮੇਰਾ ਪੁੱਤਰ ਤਾਂ ਹੁਣੇ ਜਵਾਨ ਏ। ਨਸੀਰਾਂ ਨੇ ਉਹਨੂੰ ਛਾਤੀ ਨਾਲ ਘੁੱਟ ਕੇ ਲਾਡ ਨਾਲ ਕਿਹਾ। ਉਹਨੂੰ ਅਸਲੀ ਗੱਲ ਦਾ ਪਤਾ ਨਹੀਂ ਸੀ ਕਿ ਰਹਿਮਤ ਇਹ ਸਵਾਲ ਕਿਉਂ ਪੁੱਛ ਰਿਹਾ ਏ। ਉਹਨੇ ਯੂਸਫ ਤੇ ਰਹਿਮਤ ਦੀਆਂ ਗੱਲਾਂ ਸੁਣੀਆਂ ਨਹੀਂ ਸਨ। ਰਹਿਮਤ ਦੇ ਦਿਲ ਵਿੱਚ ਇਹ ਖਿਆਲ ਪੈਰੋਂ ਪੈਰ ਦ੍ਰਿੜ ਹੁੰਦਾ ਗਿਆ, ਹੁਣ ਮੈਂ ਜਵਾਨ ਹੋ ਗਿਆ ਹਾਂ ਤੇ ਹੁਣ ਮੈਨੂੰ ਹੀ ਸ਼ਰੀਫ ਵਾਸਤੇ ਪਾਣੀ ਪਹੁੰਚਾਉਣਾ ਚਾਹੀਦਾ ਏ। ਜਿੰਨਾ ਚਿਰ ਉਹਨੂੰ ਨੀਂਦ ਨਾ ਆਈ, ਉਹ ਇਹ ਸੋਚਦਾ ਰਿਹਾ ਕਿ ਭਲਕੇ ਉਹ ਜ਼ਰੂਰ ਪਾਣੀ ਦਾ ਮੱਗਾ ਲੈ ਕੇ ਜਾਵੇਗਾ। ਅਗਲੀ ਸਵੇਰ ਰਹਿਮਤ ਸੌਂ ਕੇ ਉੱਠਿਆ ਤਾਂ ਉਸ ਵੇਲੇ ਹੋਰ ਘਰ ਵਿੱਚ ਕੋਈ ਵੀ ਨਹੀਂ ਸੀ। ਯੂਸਫ ਬਾਹਰ ਜੰਗਲ ਗਿਆ ਹੋਇਆ ਸੀ ਅਤੇ ਨਸੀਰਾਂ ਗਵਾਂਢੀਆਂ ਘਰੋਂ ਆਟਾ ਲੈਣ। ਜਿਹੜਾ ਮੱਗਾ ਲੈ ਕੇ ਨਸੀਰਾਂ ਰੋਜ਼ ਪਾਣੀ ਪਾਉਣ ਜਾਂਦੀ ਹੁੰਦੀ ਸੀ, ਉਹ ਅੰਦਰ ਇੱਕ ਨੁੱਕਰ ਵਿੱਚ ਪਿਆ ਹੋਇਆ ਸੀ। ਰਹਿਮਤ ਉਹ ਮੱਗਾ ਚੁੱਕ ਕੇ ਭਾਈ ਬਹਿਲੋਲ ਵੱਲ ਤੁਰ ਪਿਆ। ਰਹਿਮਤ ਨੇ ਕਈ ਵਾਰ ਨਸੀਰਾਂ ਨੂੰ ਸਰੋਵਰ ਤੋਂ ਪਾਣੀ ਭਰਦਿਆਂ ਵੇਖਿਆ ਸੀ। ਉੱਥੇ ਪਹੁੰਚ ਕੇ ਉਹਨੇ ਬਾਹਰਲੀ ਪੌੜੀ ਤੋਂ ਦੂਰ ਹੀ ਮੌਜੇ ਲਾਹ ਦਿੱਤੇ ਤੇ ਆਪ ਮੱਗਾ ਫੜ ਕੇ ਪੌੜੀਆਂ ਤੋਂ ਥੱਲੇ ਉਤਰ ਗਿਆ। ਹੇਠਲੀ ਪੌੜੀ ਤੇ ਬਹਿ ਕੇ ਉਹਨੇ ਹੱਥ ਲਮਕਾ ਕੇ ਮੱਗਾ ਪਾਣੀ ਵਿੱਚ ਡੋਬ ਦਿੱਤਾ। ਜਦ ਉਹ ਭਰਿਆ ਹੋਇਆ ਮੱਗਾ ਬਾਹਰ ਖਿੱਚਣ ਲੱਗਾ ਤਾਂ ਪੌੜੀਆਂ ਉੱਤੇ ਜੰਮੀ ਹੋਈ ਛੇਬਲ ਤੋਂ ਉਹਦਾ ਪੈਰ ਤਿਲਕ ਗਿਆ ਤੇ ਉਹ ਮੱਗੇ ਦੇ ਭਾਰ ਨਾਲ ਪਾਣੀ ਦੇ ਵਿੱਚ ਲੋਪ ਹੋ ਗਿਆ। ਨਸੀਰਾਂ ਗਵਾਂਢੀਆਂ ਘਰੋਂ ਮੁੜੀ ਤਾਂ ਉਹਨੇ ਸੋਚਿਆ ਕਿ ਰਹਿਮਤ ਪਿਓ ਨਾਲ ਬਾਹਰ ਗਿਆ ਹੋਵੇਗਾ। ਕੁਛ ਚਿਰ ਪਿੱਛੋਂ ਯੂਸਫ ਬਾਹਰੋਂ ਮੁੜਿਆ। ਉਹਨੂੰ ਕੱਲਾ ਵੇਖ ਕੇ ਨਸੀਰਾਂ ਨੇ ਪੁੱਛਿਆ, ਰਹਿਮਤ ਕਿੱਥੇ ਈ? ਮੈਂ ਤਾਂ ਉਹਨੂੰ ਸੁੱਤੇ ਪਏ ਨੂੰ ਛੱਡ ਗਿਆ ਸਾਂ। ਹੈਂ, ਤਾਂ ਮੁੰਡਾ ਗਿਆ ਕਿੱਥੇ? ਇੱਥੇ ਕਿਤੇ ਹੋਣਾ ਏ, ਘਾਬਰਦੀ ਕਿਉਂ ਏ? ਇੱਥੇ ਕਿੱਥੇ ਈ? ਛੇਤੀ ਲਿਆ ਉਹਨੂੰ ਵੇਖ ਕੇ, ਮੇਰੇ ਜੀਅ ਨੂੰ ਕੁਛ ਹੁੰਦਾ ਹੀ ਪਿਆ। ਮਾਂ ਦੀਆਂ ਆਂਦਰਾਂ ਹੋਣੀ ਨੂੰ ਲੱਖ ਗਈਆਂ। ਉਹ ਹੱਥਲਾ ਕੰਮ ਵਿੱਚੇ ਛੱਡ ਕੇ ਬਾਹਰ ਨਿਕਲ ਗਈ। ਉਹਨਾਂ ਆਂਢ ਗੁਆਂਢ ਆਵਾਜ਼ਾਂ ਮਾਰੀਆਂ, ਮਸੀਤੇ ਵੇਖਿਆ, ਪਿੰਡ ਦਾ ਘਰ ਘਰ ਭਾਲਿਆ, ਬਾਹਰ ਖੇਤਾਂ ਵਿੱਚ ਢੂੰਡਿਆ, ਪਰ ਜਿੱਥੇ ਰਹਿਮਤ ਲੁਕਿਆ ਬੈਠਾ ਸੀ ਉਹ ਥਾਂ ਕਿਸੇ ਨੂੰ ਨਾ ਲੱਭਾ। ਇਸੇ ਤਰ੍ਹਾਂ ਕਰਾੜਾ ਰੋਟੀ ਵੇਲਾ ਹੋ ਗਿਆ। ਮਾਂ ਪਿਓ ਅੰਨ੍ਹੇ ਹੋਏ ਸਾਰੇ ਟੱਕਰਾਂ ਮਾਰ ਥੱਕੇ, ਪਰ ਰਹਿਮਤ ਦੀ ਕੋਈ ਉੱਗ ਸੁੱਗ ਨਾ ਨਿਕਲੀ। ਨਸੀਰਾਂ ਕਮਲੀ ਹੋਈ ਹਰ ਮੱਥੇ ਲੱਗਣ ਵਾਲੇ ਨੂੰ ਪੁੱਛਦੀ ਫਿਰਦੀ, ਮੇਰਾ ਰਹਿਮਤ ਤਾਂ ਕਿਤੇ ਨਹੀਂ ਜੇ ਵੇਖਿਆ? ਇੱਕ ਛੋਟੇ ਜਿਹੇ ਮੁੰਡੇ ਨੇ ਥੋੜ੍ਹੀ ਜਿਹੀ ਸੇਧ ਦਿੱਤੀ ਕਿ ਰਹਿਮਤ ਸਵੇਰੇ ਮੱਗਾ ਚੁੱਕੀ ਭਾਈ ਬਹਿਲੋਲ ਨੂੰ ਜਾ ਰਿਹਾ ਸੀ। ਬੱਸ, ਉਹ ਗਿਆ ਭਰਾ ਕੋਲ, ਕਹਿੰਦੀ ਹੋਈ ਨਸੀਰਾਂ ਕਮਲਿਆਂ ਵਾਂਗ ਉਧਰੇ ਭੱਜ ਉੱਠੀ।
ਉਹਦੇ ਮਗਰ ਯੂਸਫ ਤੇ ਦੋ ਚਾਰ ਆਦਮੀ ਹੋਰ ਲੱਗ ਤੁਰੇ। ਨਸੀਰਾਂ ਸਿੱਧੀ ਉਸੇ ਟਿਕਾਣੇ ਜਾ ਪਹੁੰਚੀ ਜਿੱਥੋਂ ਸ਼ਰੀਫ ਵਾਸਤੇ ਪਾਣੀ ਦਾ ਮੱਗਾ ਭਰਿਆ ਕਰਦੀ ਸੀ। ਪੌੜੀਆਂ ਤੋਂ ਪਿਛਾਂਹ ਹੀ ਰਹਿਮਤ ਦੇ ਮੌਜੇ ਪਏ ਸਨ। ਨਸੀਰਾਂ ਨੇ ਛੇਤੀ ਨਾਲ ਚੁੱਕ ਕੇ ਕਿਹਾ, "ਆਹ ਵੇਖਾਂ ਮੇਰੇ ਬੱਚੇ ਦੇ ਮੌਜੇ," ਤੇ ਸਿਆਣ ਕੇ ਉਹਨੇ ਹਿੱਕ ਨਾਲ ਲਾ ਲਏ। ਹੇਠਾਂ ਝਾਤੀ ਮਾਰੀ ਤਾਂ ਹੇਠਲੀ ਪੌੜੀ ਉੱਤੇ ਕਿਸੇ ਦੇ ਤਿਲਕਣ ਦੇ ਨਿਸ਼ਾਨ ਸਨ। ਵੇਖਦੇ ਸਾਰ ਨਸੀਰਾਂ ਉੱਚੀ ਸਾਰ ਪੁਕਾਰ ਉੱਠੀ, "ਉਹ ਵੇਖੋ, ਉੱਥੇ ਮੇਰਾ ਬੱਚਾ ਨਹਾਉਂਦਾ ਜੇ ਪਿਆ," ਤੇ ਉਹਨੇ ਪਾਗਲਾਂ ਵਾਂਗ ਪਾਣੀ ਵਿੱਚ ਛਾਲ ਮਾਰ ਦਿੱਤੀ। ਯੂਸਫ ਤੇ ਉਹਦੇ ਸਾਥੀ ਵੀ ਸਰੋਵਰ ਉੱਤੇ ਆ ਪਹੁੰਚੇ ਸਨ। ਨਸੀਰਾਂ ਦੀ ਇਹ ਹਰਕਤ ਵੇਖ ਕੇ ਦੋ ਗੱਭਰੂਆਂ ਨੇ ਮਗਰੇ ਛਾਲਾਂ ਮਾਰ ਦਿੱਤੀਆਂ। ਨਸੀਰਾਂ ਪਹਿਲਾ ਗੋਤਾ ਖਾ ਕੇ ਉਤਾਂਹ ਆਈ ਸੀ ਜਾਂ ਉਹਨਾਂ ਨੇ ਉਹਨੂੰ ਫੜ ਕੇ ਬਾਹਰ ਕੱਢ ਲਿਆ। ਇੰਨੇ ਨਾਲ ਹੀ ਉਹ ਬੇਹੋਸ਼ ਹੋ ਗਈ ਸੀ। ਮੌਜੇ ਵੇਖ ਕੇ ਇਹ ਸ਼ੱਕ ਪੱਕਾ ਹੋ ਗਿਆ ਸੀ ਕਿ ਰਹਿਮਤ ਇੱਥੇ ਡੁੱਬ ਗਿਆ ਹੈ। ਇੱਕ ਗੱਭਰੂ ਗਿੱਲੇ ਲੀੜੇ ਲਾਹ ਕੇ ਫਿਰ ਪਾਣੀ ਵਿੱਚ ਉਤਰ ਗਿਆ। ਨਸੀਰਾਂ ਵਾਰੀ ਉਹਨਾਂ ਨੂੰ ਕੱਪੜੇ ਉਤਾਰਨ ਦਾ ਸਮਾਂ ਹੀ ਨਹੀਂ ਸੀ ਮਿਲਿਆ। ਛੇਤੀ ਹੀ ਰਹਿਮਤ ਦੀ ਲੋਥ ਤੇ ਮੱਗਾ ਪਾਣੀ ਦਾ ਵਿੱਚੋਂ ਮਿਲ ਗਏ। ਬੇਹੋਸ਼ ਪਈ ਮਾਂ ਦੇ ਕੋਲ ਹੀ ਪੁੱਤਰ ਦੀ ਲੋਥ ਲਿਟਾ ਦਿੱਤੀ ਗਈ। ਯੂਸਫ ਵੇਖ ਕੇ ਦੁਹੱਥੜੀ ਸਿਰ ਨੂੰ ਪਿੱਟਣ ਲੱਗ ਪਿਆ। ਪਲੋ ਪਲੀ ਉੱਥੇ ਕਈ ਲੋਕ ਇਕੱਠੇ ਹੋ ਗਏ। ਕੁਛ ਚਿਰ ਪਿੱਛੋਂ ਨਸੀਰਾਂ ਦੀ ਸੁਰਤ ਪਰਤੀ ਤਾਂ ਉਹ ਉੱਬੜਵਾਹੀ ਉੱਠ ਕੇ ਬਹਿ ਗਈ। ਉਹਦੇ ਸਾਹਮਣੇ ਯੂਸਫ ਪੁੱਤਰ ਨੂੰ ਪੱਟਾਂ ਤੇ ਪਾਈ ਧਾਹੀਂ ਮਾਰ ਰਿਹਾ ਸੀ। ਹੈ ਹੈ, ਕਿਉਂ ਲੱਗਾ ਹੋਇਆ ਏਂ ਮੇਰੇ ਪੁੱਤਰ ਦੀਆਂ ਬੇਸ਼ਗਨੀਆਂ ਕਰਨ? ਫੜਾ ਉਰਾਂ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।